ਟੜਕੇ ਬੰਦ ਕਰਨ ਗਿਆ ਵਾ ਤੇ ਬੰਦ ਕਰ ਦਿਆ ਇਹਦੇ ਉੱਤੇ ਲੈਂਟਰ ਡਿੱਗ ਪਿਆ ਵਾ ਮੈਨੂੰ ਜੇ ਤਰਾ ਸੇਪ ਕੀਤੀ ਹੁੰਦੀ ਕਿਸੇ ਦੀ ਸੇਪ ਕੀਤੀ ਹੁੰਦੀ ਉਹ ਹਿਸਾਬ ਹੀ ਰਿਆ ਸੀ ਮਾਲਕ ਨੂੰ ਮਿਲੇ ਆ ਜੀ ਮਾਲਕ ਮਾਲਕ ਦੇ ਇਹਦੇ ਤੇ ਭਰੋਸਾ ਹੀ ਬੜਾ ਕਰਦਾ ਹੈ ਤੇ ਸਾਰੀ ਜਾਇਦਾਦ ਇਹਦੇ ਤੇ ਸੁੱਟੀ ਹੀ ਉਹਨੇ ਤੇ ਜੀ हां वो ने ए नहीं संविदा ਬੰਨੇ ਮ ਰੱਖਿਆ ਹੋਆ ਇਹਨੂੰ ਆਪਣਾ ਬੇੜਾ ਹੀ ਸਮਝਦਾ ਹੈ ਇਹ ਮਹਾਰਾ ਹੀ ਬੜਾ ਗਰੀਬ ਹੀ ਸਰਦਾਰਾਂ ਦੇ ਨਾਲ ਸੇਵਸ ਕਰਦਾ ਹੈ ਇਹ ਬੰਬੀ ਤੜਕੇ ਬੰਦ ਕਰਨ ਗਿਆ ਹੋਆ ਤੇ ਬੰਦ ਕਰ ਦਿਆ ਇਹਦੇ ਉੱਤੇ ਲੈਂਟਰ ਡਿੱਗ ਪਿਆ ਹੋਆ ਤੇ ਨਾ ਇਹਦਾ ਕੋਈ ਧੀ ਆ ਤੇ ਨਾ ਇਹਦਾ ਕੋਈ ਪੋਤਿਆ ਕੱਲੀ ਉਹਦੇ ਘਰ ਦੀ ਰਹਿ ਗਈ ਆ ਉਹਨੂੰ ਕੋਈ ਚੈ ਨੌਕਰੀ ਦਿਵਾ ਦੇਣ ਕਿ ਸਰਕਾਰ ਦੇ ਦੇਵੇ ਕਿਉਂਕਿ ਸਾਡੇ ਕੋਲ ਤਾਂ 24 ਘੰਟੇ ਹੋਣਾ ਨਹੀਂ ਕੁਛ ਵੀ ਦੋਨੋਂ ਆਪਣੇ ਉਹਦੇ ਜੋਗਾ ਮਿਲ ਗਏ ਕੋਈ ਸਰਕਾਰ ਸਾਡੇ ਸਹੂਲਤ ਦੇਵੇ ਕੰਮ ਕਿਸੇ ਕੋਲ ਕਰਦਾ ਸੀ ਜਾਂ ਪਹਿਲੇ ਠੇਕੇਦਾਰ ਕੀ ਸੀ ਠੇਕੇ ਤੇ ਹੁੰਦੇ ਜਿੱਦਾਂ ਸੇਪ ਕੀਤੀ ਉਹਦੀ ਕਿਸੇ ਦੀ ਸੇਪ ਕੀਤੀ ਉਹਦੇ ਹਿਸਾਬ ਹੀ ਰਿਹਾ ਸੀ ਹਾਲ ਬਾਅਦ ਤੇ ਤੜਕੇ ਬੰਬੀ ਬੰਦ ਕਰਨ ਗਿਆ ਉਹਦੇ ਉੱਤੇ ਦੋ ਮੁੰਡੇ ਗਏ ਇੱਕ ਵੱਜ ਗਿਆ ਤੇ ਇਹ ਥੱਲੇ ਆ ਗਿਆ ਕਿੰਨਾ ਜਨ ਹੋ ਗਿਆ ਸੀ ਇਹ ਕੰਮ ਦਾ ਇਹਨੂੰ 6 ਸਾਲ ਹੋ ਗਿਆ ਤਾਂ ਹੁਣ ਉਹਨੂੰ ਮਿਲੇ ਜਾ ਕੇ ਫਿਰ ਮਾਲਕ ਨੂੰ ਪੈੜੀ ਵਾਲੇ ਮਾਲਕ ਨੂੰ ਮਿਲੇ ਆ ਜੀ ਮਾਲਕ ਮਾਲਕ ਤੇ ਇਹਦੇ ਤੇ ਭਰੋਸਾ ਹੀ ਬੜਾ ਕਰਦਾ ਸੀ ਤੇ ਸਾਰੀ ਜਾਇਦਾਦ ਇਹਦੇ ਤੇ ਸੁੱਟੀ ਸੀ ਉਹਨੇ ਦੀ ਜੀ ਹਾਂ ਉਹ ਇਹ ਨਹੀਂ ਸਮਝਦਾ ਬੰਨੇ ਮ ਰੱਖਿਆ ਵਾ ਇਹਨੂੰ ਆਪਣਾ ਬੇੜਾ ਹੀ ਸਮਝਦਾ ਹੈ ਹਾਂ ਤਾਂ ਹੁਣ ਮਾਲਕ ਨਾਲ ਗੱਲਬਾਤ ਹੋਈ ਮਾਲਕ ਨੇ ਕਿੰਦੇ ਮਾਲਕ ਦਾ ਵੀ ਬਿਦੂ ਵੱਧ ਨੁਕਸਾਨ ਵਗੈਰਾ ਦੇ ਕਿਲੇ ਦਾ ਨਿਕਟ ਡਟ ਢਟ ਗਿਆ ਵਾ ਮਾਲਕ ਦਾ ਗੁਨਾਹ ਤੇ ਮਾਲਕ ਦਾ ਵੀ ਕੋਈ ਨਹੀਂ ਕਹ ਹੂੰ ਇਹਦੇ ਰੱਬ ਦੀ ਕੀਤੀ ਹੋਗੀ ਆ ਨਾ ਇਹਦ ਕੋ ਮਾਲਕ ਦਵੇ ਕੋਈ ਸਰਕਾਰ ਦਵੇ ਇਹ ਪਰਿਵਾਰ ਆ ਸਰਕਾਰ ਕੋ ਬਿਲਕੁਲ ਇਹਦਾ ਕੋਈ ਧੀ ਨਹੀਂ ਕੋਈ ਪੁੱਤ ਨਹੀਂ ਗਾ ਬਾਲਿਆਂ ਦੀਆਂ ਸ਼ਤਾਂ ਵੇਖ ਲਓ ਇਹਦੇ ਵਿੱਚ ਤੂੰ ਵੇਖ ਹੀ ਲੈਣਾ ਸਰਕਾਰ ਕੋ ਕੀ ਮੰਗ ਕਰਦੇ ਹੋ ਇਹ ਕੁੜੀ ਨੂੰ ਨੌਕਰੀ ਮਿਲ ਜੇ ਕੋਈ ਜਿਹੜੀ ਇਹਦੀ ਜ਼ਿੰਦਗੀ ਬਣੀ ਰਵੇ ਅ ਮੈਂ ਜੀ ਸਨੀਸੋਤਾ ਸੇਵਾਦਾਰ ਤੁਨਾ ਸਭ ਤੋਂ ਵਾਲਮੀ ਤੇ ਤੋਂ ਅ ਜਿਸ ਤਰ੍ਹਾਂ ਕਿ ਅੱਜ ਬਹੁਤ ਹੀ ਮਾੜੀ ਦੁਰਘਟਨਾ ਵਾ ਜਿਹੜੇ ਸਾਡੇ ਇਲਾਕੇ ਆ ਪਿੰਡ ਫਤਾਪੁਰ ਦੇ ਵਿੱਚ ਹੋਈ ਆ ਜਿਸ ਤਰ੍ਹਾਂ ਕਿ ਤੁਸੀਂ ਸਾਡਾ ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਵੀਰ ਟੈਲ ਸਿੰਘ ਜੀ ਜਿਹੜਾ ਕਿ ਪਹਿਲੀ ਦਾ ਕੰਮ ਕਰਦਾ ਸੀ ਪਹਿਲੀ ਦੇ ਕੰਮ ਕਰਦ ਕੇ ਉਹ ਘਰੋਂ ਉੱਠ ਕੇ ਬੰਬੀ ਛੱਡਣ ਗਿਆ ਸੀ ਔਰ ਰੱਬ ਨੇ ਜਿਹੜਾ ਨਾ ਪੂਰਾ ਹੋਣ ਵਾਲਾ ਕਾਟਾ ਵਾ ਉਹ ਸਾਰੇ ਵੀਰਾਂ ਨੂੰ ਪਾਇਆ ਕਿ ਬਿਲਕੁਲ ਅਸੀਂ ਜਿਹੜਾ ਉਹ ਕਾਟਾ ਵਾ ਪੂਰਾ ਕਦੀ ਵੀ ਸਾਡੀ ਜ਼ਿੰਦਗੀ ਦੇ ਵਿੱਚੋਂ ਕਾਟਾ ਪੂਰਾ ਨਹੀਂ ਹੋ ਸਕਦਾ ਤੋ ਤੋਂ ਤੋਂ ਦੀ ਗੱਲ ਕਰ ਦਿੰਦੀ ਹੈ ਡੈਥ ਸਵੇਰੇ ਹੋਈ ਜਾਂ ਰਾਤ ਦੀ ਨਹੀਂ ਅੱਜ ਸਵੇਰੇ 4:30-5 ਵਜੇ ਦੀ ਗੱਲ ਸੀ ਤੇ ਸਾਰੇ ਜਣੇ ਆਪਾਂ ਲੈ ਕੇ ਗਏ ਆ ਹਸਪੀਟਲ ਤੇ ਜਿੱਥੇ ਉਹਨਾਂ ਨੇ ਡਾਕਟਰਾਂ ਨੇ ਮਿੱਟੇ ਕਰ ਸੀ ਜੀ ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਸਾਡੇ ਵੱਲ ਸੰਪਰਕ ਵੀ ਉਹਨਾਂ ਨਾਲ ਕੀਤਾ ਜਾ ਰਿਹਾ ਸਾਡੇ ਸੈਂਟਰ ਹਲਕੇ ਦੇ ਐਮ.ਐਲ.ਏ ਡਾਕਟਰ ਅਜੀਤ ਗੁਪਤਾ ਜੀ ਉਹਨਾਂ ਨਾਲ ਕਾਲਿੰਗ ਲਾਈਨ ਤੇ ਜੁੜਿਆ ਜਾ ਰਿਹਾ ਪਰ ਅਜੇ ਤੱਕ ਕੋਈ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਬਿਲਕੁਲ ਜੀ ਬਿਲਕੁਲ ਇਹ ਗੱਲ ਸੋਚਣ ਵਾਲੀ ਹੈ ਕਿ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਇਲਾਕੇ ਆ ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦਿਖਾ ਆਇਆ ਇਹਗਾ ਬਿਲਕੁਲ ਕੀਏ ਜਿਹੜੇ ਉਹ ਇਲਾਕੇ ਹਜੇ ਤੱਕ ਜਿੱਥੇ ਸਰਕਾਰਾਂ ਵੱਡੇ ਵੱਡੇ ਦਾਅਵੇ ਤਾਂ ਕਰ ਦਿੰਦੀਆਂ ਮੇਰੇ ਮੇਰੇ ਖਿਆਲ ਪਹਿਲਾਂ ਵੀ ਮੌਜੂਦਾ ਹੁੰਦੇ ਕਿ ਮੈਨੂੰ ਹੁਣੇ-ਹੁਣੇ ਇੱਕ ਇੱਥੇ ਹੁਣ ਵੀ ਆਨ ਕੇਹੀ ਗੱਲ ਦਾ ਪਤਾ ਲੱਗਾ ਕਿ ਅਜੇ ਤੱਕ ਜਿਹੜੀ ਇਹ ਗਰੀਬ ਲੋਕਾਂ ਨੂੰ ਜਿਹੜੀ ਡੈੱਡ ਬਾਡੀ ਰੱਖਣ ਵਾਲੀ ਕੈਂਡੀ ਹੁੰਦੀ ਹੈ ਅਜੇ ਤੱਕ ਉਹ ਗਰੀਬ ਲੋਕਾਂ ਨੂੰ ਪ੍ਰੋਵਾਈਡ ਨਹੀਂ ਕੀਤੀ ਗਈ ਤੇ ਕਿਹੜੀ ਆਪਾਂ ਕੋਈ ਸੁਹਾਲ ਪੰਜਾਬੀ ਗੱਲ ਕਰਦੇ ਆ ਕਿਹੜੀ ਆਪਾਂ ਪਰ ਇੱਕ ਗੱਲ ਹੈਗੀ ਆ ਅਸੀਂ ਪੰਜਾਬ ਸਰਕਾਰ ਕੋں ਵੀ ਕੋ ਮੰਗ ਕਰਦੇ ਆ ਕਿ ਅਸੀਂ ਉਹ ਭੈਣ ਨੂੰ ਜਿਹੜੀ ਹੈਗੀ ਆ ਆਵਾਜ਼ ਚੜ ਕੇ ਜਿੰਨੇ ਜੋਗੇ ਵੀ ਅਸੀਂ ਹੋਵਾਂਗੇ ਸਾਰੀ ਆਪਣੀ ਫੈਮਿਲੀ ਆਵਾਜ਼ ਚੜ ਕੇ ਅਸੀਂ ਉਹਦੇ ਨਾਲ ਸੰਘਰਸ਼ ਵੀ ਕਰਾਂਗੇ ਔਰ ਕਿਉਂਕਿ ਅੱਗੇ ਉਹ ਰਬ ਦੇ ਤਾਂ ਪਹਿਲਾਂ ਹੀ ਸਤਾਏ ਹੋਏ ਨੇ ਨਾ ਉਹਨਾਂ ਦਾ ਕੋਈ ਚਾਇਨਾ ਜੀਵ ਪਰਿਵਾਰ ਦੇ ਘਰ ਦੇ ਹਾਲਾਤ ਤੁਸੀਂ ਦੇਖੇ ਨੇ ਕਿੰਨੇ ਬੱਤਰ ਹੋਏ ਪੈ ਨੇ ਇਸ ਟਾਈਮ ਪਰ ਜਿਹੜਾ ਮਾੜਾ ਬੰਦਾ ਵਾ ਨਾ ਤੇ ਸਰਕਾਰਾਂ ਸੁਣਦੀਆਂ ਸਰਕਾਰਾਂ ਵੀ ਉਹਨਾਂ ਜੋਗੀਆਂ ਰਹਿ ਗਈਆਂ ਮੇਰੇ ਖਿਆਲ ਨਾਲ ਜਿਹੜੇ ਆ ਅਮੀਰ ਲੋਕ ਨੇ ਤੇ ਹੱਥ ਜੋੜ ਕੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਗਰੀਬ ਲੋਕਾਂ ਦੀ ਜਰੂਰ ਸੁਣਵਾਈ ਆ ਜਿਹੜੀ ਕਿਉਂਕਿ ਜਿਹੜੇ ਇਲੈਕਸ਼ਨ ਨੇ ਜਿਸ ਤਰ੍ਹਾਂ ਤੁਸੀਂ ਪਿੱਛੇ ਦੱਸਿਆ ਕਿ ਜਿਹੜਾ ਵੋਟਾਂ ਦਾ ਵੋਟਾਂ ਦਾ ਜਿਹੜਾ ਕਾਰਨ ਹੁੰਦਾ ਇਹ ਗਰੀਬ ਲੋਕ ਹੀ ਪਾਉਂਦੇ ਆ ਪਰ ਜਦੋਂ ਇਹੋ ਜਿਹਾ ਟਾਈਮ ਆ ਜਾਂਦਾ ਪਰ ਇਹ ਗਰੀਬ ਲੋਕਾਂ ਦੀ ਨਹੀਂ ਸੁਣੀ ਜਾਂਦੀ ਆ ਬਿਲਕੁਲ ਜੀ ਇਹ ਵੀ ਦੇਖਣ ਚ ਬਿਲਕੁਲ ਤੁਸੀਂ ਜੇ ਸੱਚ ਹੈ ਕੋਈ ਕੋਈ ਵੀ ਸਰਕਾਰ ਹੋਵੇ ਚਾਹੇ ਜਦੋਂ ਵਾਕਿਆ ਹੀ ਇਹ ਗੱਲ ਸਣੀ ਜੀ ਤੁਹਾਡੀ ਬਿਲਕੁਲ ਚੰਗੀ ਹੈ ਵਧੀਆ ਸਵਾਲ ਹੈ ਕਿ ਜਿਸ ਤਰ੍ਹਾਂ ਵੋਟਾਂ ਵੋਟਾਂ ਲੈਣ ਵਾਲੇ ਸਾਰੇ ਆ ਜਾਂਦੇ ਪਰ ਇਹ ਜਦੋਂ ਇਸ ਤਰ੍ਹਾਂ ਦਾ ਕੋਈ ਕੰਮ ਹੋ ਜਾਂਦਾ ਮੇਰੇ ਖਿਆਲ ਨਾਲ ਕੋਈ ਵੀ ਇਹਨਾਂ ਦੇ ਹਾਲਾਤ ਪੁੱਛ ਨਹੀਂ ਆਂਦਾ ਨਹੀਂ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਸਰਕਾਰ ਦੇ ਦਾਅਵੇ ਦੀ ਆ ਜਿਹੜੀ ਇੱਥੇ ਆ ਕੇ ਪੁਲ ਖੋਲਦੀ ਹੈ ਇਹੋ ਜਿਹੇ ਹਾਲਾਤ ਬਿਲਕੁਲ ਜੀ ਬਿਲਕੁਲ ਸਰਕਾਰ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ 75 75 ਸਾਲ ਜਿਨ੍ਹਾਂ ਨੇ ਰਾਜ ਕੀਤਾ ਤੁਸੀਂ ਪਹਿਲੇ ਦੇਖ ਸਕਦੇ ਹੋ ਚਾਹੀਓ ਕਾਂਗਰਸ ਦੀ ਸਰਕਾਰ ਹੋਵੇ ਚਾਹੀਓ ਅਕਾਲੀਆਂ ਦੀ ਸਰਕਾਰ ਹੋਵੇ ਚਾਹੀਓ ਇਸ ਟਾਈਮ ਮੌਜੂਦਾ ਸਰਕਾਰ ਆਪਦੀ ਹੋਵੇ ਪਰ ਇਹ ਗਰੀਬਾਂ ਦੇ ਹਾਲਾਤ ਨੇ ਜਿਹੜੇ ਤੁਸੀਂ ਅੱਜ ਵੀ ਦੇਖੋਗੇ ਉੱਥੇ ਬੱਤ ਦੇ ਬੱਤ ਨੇ ਪਰ ਇੱਕ ਗੱਲ ਮੈਂ ਅੱਜ ਇੱਥੇ ਤੁਹਾਨੂੰ ਕਹਿਣਾ ਚਾਹਨਾ ਕਿ ਇਹ ਪਰਿਵਾਰ ਨੂੰ ਉਹ ਕਟਾ ਪਿਆ ਜਿਹੜਾ ਜ਼ਿੰਦਗੀ 'ਚ ਕਦੀ ਵੀ ਇਹ ਪੂਰਾ ਨਹੀਂ ਕਰ ਸਕਦੇ ਸੋ ਅਸੀਂ ਵੀ ਹੱਥ ਜੋੜ ਕੇ ਸਾਰੇ ਜਿੰਨੇ ਵੀ ਭਰਾ ਹੈਗੇ ਆ ਪਰਿਵਾਰ ਦਾ ਬਿਲਕੁਲ ਸਾਥ ਹੈ ਕਿਉਂਕਿ ਮੇਰੀ ਆਪਣੀ ਫੈਮਲੀ ਹੈ ਮੈਂ ਗੱਲ ਕਹਿਣਾ ਚਾਹਾਂਗਾ ਤੁਹਾਡੇ ਮਾਦੀਆਂ ਪਰਿਵਾਰਕ ਇਹ ਸਾਡੇ ਪਰਿਵਾਰ ਦਾ ਇੱਕ ਹਿੱਸਾ ਸੀ ਜਿਹੜਾ ਅਸੀਂ ਕਿ ਬਾਹ ਕਹਿ ਸਕਦੇ ਹਾਂ ਇਹਦੇ ਪਾਸੇ ਪੰਜਾਬ ਸਰਕਾਰ ਕੋ ਐਹੀ ਮੰਗ ਕਰਦੇ ਆ ਕਿ ਇਸ ਪਰਿਵਾਰ ਦਾ ਜਿਹੜੀ ਸਹਾਇਤਾ ਵਾ ਪਹਿਲਾਂ ਤਾਂ ਉਹ ਕੀਤੀ ਜਾਵੇ ਇਸ ਬੈਨ ਨੂੰ ਜਿਹੜੀ ਨੌਕਰੀ ਆ ਉਹ ਅਸੀਂ ਮੰਗ ਕਰਾਂਗੇ ਕਿ ਜਰੂਰ ਹੋਰੀ ਜਿਹੜੀ ਮੰਗ ਆ ਇਸ ਪਰਿਵਾਰ ਦੀ ਜਿਹੜੀ ਮੰਗ ਆ ਸਾਡੀ ਮੰਗ ਆ ਉਹ ਜਰੂਰ ਪੂਰੀ ਕਰਵਾਉਂਦੀ ਅਸੀਂ ਐਮਐਲਏ ਸਾਹਿਬ ਨੂੰ ਜੇ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਣਾ ਪਿਆ ਤੇ ਆਪਾਂ ਬਿਲਕੁਲ ਉਹਨਾਂ ਨਾਲ ਮਿਲ ਕੇ ਕੋਸ਼ਿਸ਼ ਕਰਾਂਗੇ ਜੀ ਸੋ ਧੰਨਵਾਦ ਸਾਰਿਆਂ ਨੂੰ ਜੈ ਵਾ ਮੇਰਾ ਨਾਮ ਸੁਖਬੀਰ ਸਿੰਘ ਜੀ ਕੀ ਗੱਲਬਾਤ ਹੋਈ ਜਿਹੜਾ ਲੈਨਟਰ ਲੱਗਿਆ ਪਰਿਵਾਰ ਮੱਚਾ ਨੇ ਵੇਰੀ ਜਮੀਨ ਐ ਟੈਲ ਸਿੰਘ ਨੇ ਲਈ ਠੇਕੇ ਤੇ ਉਹ ਵਾਈ ਵਾਈ ਕਰਦਾ ਹੈ ਕੰਟਰੋਲ ਸਾਰਾ ਉਹਦੀ ਕੋਈ ਹਵੇਲੀ ਤਕਰੀਬਨ ਇੱਥੇ ਹੀ ਜੱਗੇ ਵੀ ਇੱਥੇ ਹੀ ਸਾਰਾ ਕੰਮ ਕਾਰੋਬਾਰ ਕਰਦੇ ਸੀਗੇ ਆ ਕੇ ਕਿਦੇ ਬੰਬੀ ਛੱਡਣ ਆਇਆ ਕਿਦੇ ਸਵੇਰੇ ਕੋ ਕੁਦਰਤੀ ਜੋ ਪਰਲੀ ਸਾਈਡ ਤੇ ਬੈਠ ਕੇ ਅਗਲ ਤੇ ਇੱਧਰ ਹੀ ਬੈੰਦੇ ਨੇ ਤੇ ਉੱਤੇ ਸਭ ਕੁਝ ਠੀਕ ਠਾਕ ਉਹ ਗੱਲਬਾਤ ਨਹੀਂ ਕੋ ਕੁਦਰਤੀ ਕਿਤੇ ਉਤੋਂ ਲੈਟਰ ਜਿਹੜਾ ਸਾਰਾ ਸਾਰਾ ਟਿਕਾ ਹੋ ਗਿਆ ਇਹ ਟਿਕੇ ਦੇ ਲਈ ਇਹ ਨੋ ਹੋ ਗਿਆ ਨਾ ਕੋ 6-7 ਸਾਲ ਤੋਂ ਹੋ ਗਿਆ ਉਹਦੋਂ ਦਾ ਹੀ ਟਿਕੇ ਤੇ ਵਾਰ ਰਹੀ ਸੀ ਹਾਂਜੀ ਹਾਂਜੀ ਟਿਕੇ ਤੇ ਤੇ ਇਹ ਤੁਹਾਡੇ ਜ਼ਮੀਨ ਤੁਹਾਡੀ ਮਾਲਕੀ ਹੈ ਤੁਹਾਡੀ ਹਾਂਜੀ ਹਾਂਜੀ ਟਿਕੇ ਦੇ ਇਹ ਹੁੰਦਾ ਸੀ ਹਾਂਜੀ ਟਿਕੇ ਦੇ ਸਾਰਾ ਕੰਟਰੋਲ ਇਹਦੇ ਕੋਈ ਹੈਗਾ ਕਿ ਮਦਦ ਸਾਹਿਬ ਦੇ ਲੈਟਰ ਦਾ ਕਰਮ ਕਰਦਾ ਜਿੱਥੋਂ ਜੱਗਦਾਂ ਲੈਟਰ ਚੱਕਾ ਭਲਾ ਕੋਈ ਕੋਈ ਚੋਂਦਾ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂਗਾ ਕੋਈ ਕੋਈ ਟ੍ਰੇਡ ਨਹੀਂ ਹੈਗੀ ਬੇਚਾਨਕ ਡੇਪਿਆ ਪਤਾ ਨਹੀਂ ਕਿੱਦਾਂ ਰੱਬ ਜਾਣਦਾ ਇਹਦੇ ਤੋ ਕੋਈ ਨਾ ਨੁਕਸਾਨ ਨਹੀਂ ਹੋਇਆ ਤਾਂ ਫਿਰ ਇਹਨਾਂ ਦਾ ਸਾਥ ਦੇਉਗੇ ਨਹੀਂ ਆਓ ਜੀ ਅਸੀਂ ਨਾਲ ਹੀ ਆ ਅਸੀਂ ਕਿੱਥੇ ਜਾਣਾ ਸਾਡਾ ਵੀ ਖੜੇ ਪਰਿਵਾਰ ਦਾ ਜੀ ਆ